ਫਟਾ ਦੇ ਬੇ ਅੱਲਾ ਰੋ ਕੇ ਯਾਰ ਦੁੱਪ ਯਾਰ ਮੈਂ ਜਾਣ ਨੂੰ ਨਹੀਂ ਕਰਦਾ ਬੈਠਾ ਕਿਹਾ ਸੀ ਨਾ ਗਾਣਾ ਡਿਲੀਟ ਕਰ ਦੇ ਪਹਿਲਾਂ ਪੰਜ ਚ ਕਿੱਸਾ ਆ ਰਿਹਾ ਚੜ ਦਿਂ ਚੜ ਦੇ ਬਾਈ 50 ਲੱਖ ਦਾ ਸਰਪੈਂਚ ਹੀ ਲਈ ਆ ਸੀ ਵਾਦਾ ਕੀ ਦਾਕਣਾ ਆ ਰਾ ਮੱਤਾ ਗੇਂਦਾ ਸਿੱਧੂ ਬਣਾ ਤੂੰ ਬਈ ਚੜ ਦਿਂ ਚੜ ਦਿ ਚੜ ਬਾਈ ਮੈਨੂੰ ਕਿਹਾ ਸੀ ਨਾ ਗਾਣਾ ਡਿਲੀਟ ਕਰ ਦੇ ਬਈ ਚੜ ਦਿ ਚੜ ਦੇ ਬਾਈ 50 ਲੱਖ ਇਧਰ ਮੇਰੀ ਗੱਲ ਸੁਣ ਅਹੀ 50 ਲੱਖ ਰੁਪਇਆ ਲਾ ਕੇ ਸਰਪੰਚੀ ਲਈ ਆ ਚੱਕ ਕੇ 10 ਰੁਪਇਆ ਦਾ ਮੈਕ ਤੇ ਸਾਡੇ ਉਤੇ ਗੀਤ ਗਾਏ ਹੈ ਨਹੀਂ ਨਹੀਂ ਗਾਏਗਾ ਗੀਤ ਨਹੀਂ ਕਰਦਾ ਭਾਈ ਨਹੀਂ ਨਹੀਂ ਕਰਦਾ ਬੰਦਾ ਵੱਡਾ 2 ਮਹੀਨੇ ਪਹਿਲਾਂ ਜਦੋਂ ਮੈਂ ਸਰਪੰਚੀ ਲਈ ਆ 2 ਮਹੀਨੇ ਪਹਿਲਾਂ ਦੇਸੀ ਸ਼ਰਾਬ ਤੇ ਠੇਕੇ ਦੀ ਸ਼ਰਾਬ ਚੱਲ ਪਈ ਸੀ ਤੇ ਬੱਕਰੇ ਚੱਲ ਪਈ ਸਾਡੇ ਘਰੇ ਕਰੋੜ ਕਰੋੜ ਰੁਪਇਆ ਲੱਗਾ ਸਾਡਾ ਸਰਪੰਚੀ ਤੇ ਬਈ ਨਹੀਂ ਢੇਲੀ ਦਾ ਬੰਦਾ ਨਹੀਂ ਹੁੰਦਾ ਲਵਾ ਕੇ ਡੀਡੀ ਦੇ ਗਾਣਾ ਤੇ ਸਾਡੀ ਬੇਇੱਜ਼ਤੀ ਕਰਦਾ ਭਈ ਨਹੀਂ 2000 ਰੁਪਇਆ ਦੀ ਝੱਗੀ ਤੇ ਪਾਣ ਜਾਂਦੇ ਆ ਕਲਾਕਾਰ ਪੁਲਿਸ ਵੀ ਸਾਡੇ ਪੁੱਛੇ ਤੈਨੂੰ ਪਤਾ ਨਹੀਂ ਤੈਨੂੰ ਪਤਾ ਪੁਲਿਸ ਵੀ ਪੁੱਛੇ ਤੋਂ ਬਿਨਾ ਪਿੰਡ 'ਚ ਨਹੀਂ ਵਰਦੀ ਸਾਡੇ ਕਿਵੇਂ ਛੱਡਾਂ ਮੈਂ ਤੈਨੂੰ ਤੂੰ ਮੇਰੇ ਦੇ ਪੈਸੇ ਪਤਾ 35 ਲੱਖ ਰੁਪਇਆ ਮੇਰਾ ਲੱਗਿਆ ਕੱਲੀ ਦਾ ਚਲ ਮਾਤਾ ਕੋਈ ਨਾ ਫਿਰ ਕੀ ਕੋਈ ਨਾ ਆਇਆ ਕਰੋ ਇਹਨੂੰ ਲੈ ਕੇ ਚੱਲੋ ਉੱਥੇ ਦਫ਼ਤਰ ਦਫ਼ਤਰ ਚੱਲ ਲੈ ਇੱਧਰ ਚੱਲਾ ਚੱਲ ਚੱਲ ਚੱਲੋ ਕੇਰਾ ਚੱਲਾ ਕੀ ਗੱਲ ਹੋ ਗਈ ਮੈਡਮ ਜੀ ਮੈਂ ਸੀ ਸਿੱਕੇ 500 ਦੇ ਵਿੱਚ ਤੇ ਇੱਥੇ ਉੱਥੇ ਨਾ ਇਹ ਬੰਦੇ ਬੰਦੇ ਗੀਤ ਲਾਉਂਦੇ ਕੱਲ ਸੀਗਾ ਮੈਂ ਮੰਡੀ 'ਚ ਦਾਣਾ ਮੰਡੀ 'ਚ ਮੈਨੂੰ ਤਾਂ ਉੱਥੇ ਤੇ ਜੀਣਾ ਸਪਰ ਕਰਿਆ ਪਿਆ ਤੇ ਗੀਤ ਗੇੜੇ ਉੱਥੇ ਨਾ ਲਾਗੇ ਥੇਲੇ ਦਾ ਸਪੀਕਰ ਤੇ ਮਿਆਂ ਦਾ ਕਰਤਾ ਬੁਰਾ ਹਾਲ ਅੱਜ ਮੈਂ ਜਾਵਿਆ ਪ੍ਰੋਗਰਾਮ ਤੇ ਵਿਆਹ ਸੀਗਾ ਇਹ ਐ ਨਹੀਂ ਸਰਪੰਚ ਆ ਨਹੀਂ ਕਰਦੇ ਤੁਸੀਂ ਕਿਸੇ ਮੇਰੀ ਮੈਨੂੰ ਕਹਿ ਰਿਹਾ ਸੁਣ ਮੈਡਮ ਮੇਰਾ ਸਾਡਾ ਕਿੱਡਾ ਕਿੱਡਾ ਬੁਰਾ ਹਾਲ ਕੀਤਾ ਹੱਥ ਛੱਡੋ ਤੁਸੀਂ ਮੈਂ ਸੁਣ ਰਹੀ ਆ ਨਾ ਗੱਲ ਤੁਹਾਡੀ ਹੱਥ ਛੱਡੋ ਹੱਥ ਛੱਡ ਦਿੰਦੇ ਆ ਮੈਡਮ ਸਾਈਬਾ ਪਤਾ ਗਿਆ ਵੀ ਮੈਂ ਪ੍ਰੋਗਰਾਮ ਲਾਉਣ ਆਇਆ ਸੀਗਾ ਜੀ ਇੰਨਾਂ ਨੇ ਮੇਰੇ ਬੌਨਸਰਾਂ ਨੂੰ ਬੰਨ੍ਹ ਲਿਆ ਜੀ ਤੇ ਮੈਨੂੰ ਉਥੋਂ ਕੱਟ ਦੇ ਦੇ ਬੌਨਸਰਾਂ ਦਾ ਖਾਕ ਲੈ ਕੇ ਚਾਰ ਬੰਦੇ ਅੰਨ ਖਾ ਉਹ ਆ ਕੇ ਕਹਿੰਦੀ ਨੇ ਝੱਗੀਆਂ ਤੇ ਤੁਸੀਂ ਨਾਲ ਲੈ ਆਉਨੇ ਹੁਣ ਤੇਰੇ ਨਾਲ ਨਹੀਂ ਆਏਗੇ ਉਹ ਵੇਖ ਲੈ ਬੰਨੇ ਪਏ ਆ ਸਰਪੰਚ ਸਾਹਿਬ ਗਲਤੀ ਕਰ ਲੈਣ ਤੈਨੂੰ ਪਤਾ ਸੀ ਕਿੰਨੇ ਪੈਸੇ ਲਾ ਕੇ ਜਿੱਤੇ ਆ ਤੁਸੀਂ ਹੱਥੋਂ ਪਾਈ ਨਹੀਂ ਕਰ ਸਕਦੇ ਪਹਿਲੀ ਗੱਲ ਤੋਂ ਮੈਂ ਤਾਂ ਗੁੱਸਾ ਹੀ ਬੜਾ ਹੁਣ ਕੀ ਕਰਦੇ ਸੀ ਮੈਂ ਤੁਹਾਡੀ ਗੱਲ ਸੁਣ ਰਹੀ ਹਾਂ ਨਾ ਆਰਾਮ ਨਾਲ ਸੁਣ ਰਹੀ ਹਾਂ ਨਾ ਤੁਹਾਡਾ ਮੂੜੀ ਬਹੁਤ ਉਬਲ ਜਾਂਦਾ ਆਡਾ ਜੀ ਕਰਦਾ ਇਹਦੇ ਇਹ ਲੀਡੇ ਸਾਰੇ ਬਾੜ ਕੇ ਨੂੰ ਨੰਗਾ ਭਜਾਈਏ ਜਿਵੇਂ ਤੁਸੀਂ ਕਹੋਗੇ ਉਵੇਂ ਹੋਊਗਾ ਪਰ ਸ਼ਾਂਤ ਰਹੋ ਸ਼ਾਂਤੀ ਨਾਲ ਗੱਲ ਨੂੰ ਨਵੇੜੋ ਇੱਥੇ ਆਪਾਂ ਕੋਈ ਐ ਨਹੀਂ ਵੀ ਇੱਕ ਦੂਜੇ ਤੇ ਹਮਲਾ ਨਹੀਂ ਕਰਨਾ ਠੀਕ ਹੈ ਆਪਾਂ ਆਪ ਦਾ ਪੱਖ ਰੱਖਣਾ ਤੁਸੀਂ ਆਪਣਾ ਪੱਖ ਰੱਖੋ ਇਹ ਆਪਣਾ ਪੱਖ ਰੱਖ ਰਹੇ ਆ ਪੱਖ ਰੱਖੋ ਤੁਸੀਂ ਬੋਲੋ ਮਾਤਾ ਜੀ ਮੈਨਮ ਜੀ ਮੇਰੀ ਗੱਲ ਸੁਣੋ ਸਾਡੇ ਗਵੰਡਿਆਂ ਨੇ ਸਾਡਾ ਜੀਣਾ ਦੁੱਬਰ ਕਰਤਾ ਸੜੇ ਸਪੀਕਰ ਲਿਆ ਕੇ ਨਾ ਇੰਨਾ ਜ਼ੋਰ ਨਾਲ ਗਾਣਾ ਲਾਈ ਜਾਂਦੇ ਨੇ ਮੋੜ ਮੋੜ ਕੇ ਮੋੜ ਮੋੜ ਕੇ ਅੱਛਾ ਜੇ ਅਸੀਂ ਕੋਈ ਉਹਨਾਂ ਤੇ ਸਿਰ ਉਹਨਾਂ ਦਾ ਪਾਰ ਤੱਕ ਕਦੇ ਦਾ ਤੇ ਮਰਕੇ ਸੇ ਕੀ ਕਰਾਂਗੇ 35 ਲੱਖ ਰੁਪਏ ਲੱਖ ਸਰਪੰਚੀ ਲਈ ਸਰਪੰਚੀ ਤੇ ਸਾਡੇ ਤਾਂ ਕਿੱਲੇ ਵਿਖ ਜਾਂਦੇ ਆ ਤੁਹਾਨੂੰ ਵੀ ਪਤਾ ਨਹੀਂ ਕਿੱਡੇ-ਕੱਡੇ ਮਸਲੇ ਹੋ ਜਾਂਦੇ ਆ ਸਰਪੰਚੀ ਦੇ ਮਰਦਰ ਜੀ ਤਾਂ ਉਹਦੀ ਗੱਲ ਕਰੀ ਜਾਂਦੇ ਆ ਆ ਭਾਈ ਸਾਹ ਨੇ ਹਾਂ ਦੇਖੋ ਤੁਸੀਂ ਤੁਸੀਂ ਮੇਰੀ ਗੱਲ ਸਮਝੋ ਜੀ ਪਿਆਰ ਨਾਲ ਕਿੰਨੇ ਸੋਹਣੇ ਤੁਹਾਡੇ ਗਾਣੇ ਅਸੀਂ ਵੀ ਸੁਣਦੇ ਆ ਹੈਨਾ ਕਿੰਨਾ ਸੋਹਡਾ ਤੁਹਾਡਾ ਡਿਊਟ ਗਾਣਾ ਸੀ ਤੇ ਇਹ ਤੁਹਾਡੀ ਕੀ ਮਰਤ ਵੱਜ ਗਈ ਵੀ ਤੁਸੀਂ ਮਤਲਬ ਦੇਖੋ ਮੇਰੀ ਗੱਲ ਸੁਣੋ ਜਿਹੜਾ ਇੱਕ ਸਰਪੰਚ ਸ਼ਬਦ ਆ ਠੀਕ ਹੈ ਜੀ ਉਹ ਵੈਸੀ ਸਤਿਕਾਰ ਸਤਿਕਾਰ ਕਰਦੇ ਸਾਰੇ ਉਹ ਤਾਂ ਠੀਕ ਹੈ ਜੀ ਤੁਸੀਂ ਉਹ ਸ਼ਬਦ ਦੀ ਵੀ ਬੇਇੱਜ਼ਤੀ ਕੀਤੀ ਜੇ ਕਾਨੂੰਨੀ ਤੌਰ ਤੇ ਵੀ ਦੇਖੀਏ ਤਾਂ ਇਹ ਮਾਨਹਾਨੀ ਬਣਦੀ ਆ ਸਰਪੰਚਾਂ ਦੀ ਤੇ ਤੁਸੀਂ ਇਹ ਗਾਣਾ ਲਿਖਿਆ ਫਿਰ ਉਹਨੂੰ ਗਾਇਆ ਵੀ ਤੁਹਾਨੂੰ ਫੀਲ ਨਹੀਂ ਹੋਈ ਜੀ ਸ਼ਰਮ ਨਹੀਂ ਆਈ ਮੈਡਮ ਇਹਨੂੰ ਕਿਹਾ ਸੀ ਰਿਓ ਚ ਉਹਨੂੰ ਗਾਣਾ ਡਿਲੀਟ ਕਰ ਦੋ ਵੀ ਜਦੋਂ ਵੀ ਕਿਤੇ ਵਿਆਹ ਸ਼ਾਦੀ ਤੇ ਗਾਣਾ ਵੱਜੂਗਾ ਉੱਥੇ ਕਲੇਸ਼ ਹੋਊਗਾ ਪਰ ਇਹ ਬੰਦੇ ਨੇ ਗਾਣਾ ਡਿਲੀਟ ਨਹੀਂ ਕੀਤਾ ਫਿਰ ਵੀ ਅੱਜ ਹੋ ਗਿਆ ਨਾਲ ਹੀ ਕਲੇਸ਼ ਉੱਥੇ ਜਾਲ ਬੁੱਝ ਕੇ ਉੱਥੇ ਗਾਣਾ ਰਪੀਟ ਤੇ ਲਾ ਲਾ ਕੇ ਲੋਕ ਸਾਡੇ ਕਿੰਨੇ ਬਹੁਤ ਔਖਾ ਧੱਕਦੇ ਸੀ ਜੀ ਮੇਰਾ ਮੈਂ 15 ਲੱਖ ਰੁਪਿਆ ਲੈ ਕੇ ਆਇਆ ਸੀਗਾ ਜੀ ਮੈਨੂੰ ਸਟੇਜ ਤੋਂ ਉਹਨਾਂ ਨੇ ਖੁੱਟਾਂ ਅੰਕੜੀਸ ਕੇ ਲਿਆ ਆ ਜੀ ਮੈਂ ਸਾਜੀ ਵੀ ਉੱਥੇ ਡਰ ਕੇ ਭੱਜ ਗਏ ਹੁਣ ਉਹ ਇਹਨੇ ਗੈਂਜੋ ਤੋੜਤਾ ਜੀ ਸਾਡਾ ਢੋਲਾ ਲੱਗਾ ਪੁੜਾ ਪਾੜਤਾ ਜੀ ਇਹਨੇ ਤੋੜਤਾ ਜੀ ਸਬਰ ਕਰ ਤੇ ਆਪਣੀ ਪਾਣੀ ਤੋੜਾ ਤੇਰਾ ਸੱਣੀ ਤੋੜਾ ਆ ਸਾਬ ਮੇਰੇ 15 ਲੱਖ ਦਾ ਸੂਟ ਹੈ ਜਿਹਦਾ ਧੂਆਂ ਮਾਰ ਰਹੀ ਫਿਚੀ ਹੈ ਨਾ ਹੈਗਾ ਪਾ ਲੈ ਕੇ 20 ਰੁਪਏ ਦੀ ਛੱਡੀ ਤੇ ਕੰਦ ਕਲਾਕਾਰ ਬਣ ਜਾਂਦੇ ਆ ਵੱਡਾ ਕੋ ਕਲਾਕਾਰ ਮੈਂ ਤਾਂ ਕੁਝ ਕੀਤਾ ਹੀ ਨਹੀਂ ਸੀਗਾ ਜੀ ਮੇਰੀ ਤਾਂ ਗੱਡੀ ਦੇ ਸ਼ੀਸ਼ੇ ਭੰਨ ਤੇ ਆਏ ਨੇ ਐਨੇ ਭੰਨੇ ਸ਼ੀਸ਼ੇ ਪਧਾਣਾ ਸ਼ੀਸ਼ੇ ਤੇ ਪਾ ਲੈ ਹਲੇ ਹਲੇ ਉਹਦਾਂ ਸਿਰ ਨਹੀਂ ਭੰਨਿਆ ਸੀ ਹੁਣ ਗੱਡੀ ਦੇ ਸ਼ੀਸ਼ੇ ਭਾਂਲਦਾ ਮੈਂ ਮੈਂ ਤੁਹਾਡੀ ਗੱਲ ਸੁਣ ਰਹੀ ਆ ਨਾ ਮੈਡਮ ਜੀ ਮੈਂ ਤੁਹਾਨੂੰ ਦੱਸ ਦਾਂ ਕਰ ਲੋ ਤੁਸੀਂ ਮੈਂ ਜੀ ਇੱਕ ਮਿੰਟ ਮੇਰੀ ਗੱਲ ਸੁਣੋ ਨਹੀਂ ਮੇਰੀ ਗੱਲ ਸਾਰਾ ਪੰਜਾਬ ਮੈਨੂੰ ਗਿੰਦਾ ਸਿੱਧੂ ਗਿੰਦਾ ਸਿੱਧੂ ਬਾਈ ਬਾਈ ਕਰਦਾ ਜੀ ਤੇ ਇਹ ਮੈਨੂੰ ਦੇਖ ਕੁੱਟੇ ਗਲੀ ਜਿਪਝਾ ਤੇ ਮੈਨੂੰ ਤੇਰੇ ਗਾਣੇ ਅਸੀਂ ਬਹੁਤ ਸੁਣਦੇ ਆ ਰਹੇ ਹਾਂ ਬਾਈ ਤੇਰਾ ਸਤਿਕਾਰ ਕਰਦੇ ਆਂ ਅਸੀਂ ਪਰ ਤੂੰ ਸਾਡੀ ਗੱਲ ਮੰਨੀ ਨਹੀਂ ਪੁਲਿਸ ਵੀ ਸਾਡੇ ਤੋਂ ਪੁੱਛੇ ਤੋਂ ਬਿਨਾ ਪਿੰਡ 'ਚ ਨਹੀਂ ਵੜਦੀ ਸਰਪੰਚ ਵੀਰ ਜੀ ਲੋਕਤੰਤਰ ਦੀ ਮੁੱਢਲੀ ਇਕਾਈਆ ਇਹ ਪਿੰਡ ਦਾ ਮੋਤਵਾਰ ਸਭ ਤੋਂ ਬੰਦਾ ਹੁੰਦਾ ਜਿਹਨੇ ਕਿ ਖਣੀ ਕਿੰਨੀਆਂ ਗਾ ਵੋਟਾਂ ਨਾਲ ਜਿੱਤਿਆ ਹੁੰਦਾ ਤੇ ਲੋਕਾਂ ਨੇ ਹੀ ਚੁਣਿਆ ਹੁੰਦਾ ਉਹਨੂੰ ਤੇ ਉਹ ਸਤਿਕਾਰਯੋਗ ਇੱਕ ਸ਼ਬਦ ਆ ਜਿਸ ਸ਼ਬਦੀ ਤੁਸੀਂ ਬੇਸਿਕ ਕੀਤੀ ਹੈ ਕਾਨੂੰਨੀ ਤੌਰ ਤੇ ਹੁਣ ਮੈਂ ਇਹਨਾਂ ਨੂੰ ਬਸ ਕਰਦੇ ਆ ਵੀ ਜੇ ਤੁਹਾਡਾ ਮਾਫੀ ਮੰਗ ਕੇ ਛੁੱਟਦਾ ਹੈੜਾ ਤਾਂ ਠੀਕ ਹੈ ਬਾਕੀ ਜਿਵੇਂ ਕਹਿਣਗੇ ਉਵੇਂ ਹੀ ਕਰਨਾ ਪੈਣਾ ਮੈਨੂੰ ਮਾਫੀ ਨਹੀਂ ਬਕਾਉਂਦੇ ਮੇਰੇ ਤੋਂ ਮੈਂ ਤਾਂ ਨਹੀਂ ਬਾਕੀ ਦੱਸ ਤੈਨੂੰ ਜਦੋਂ ਉੱਥੇ ਪਹਿਲਾਂ ਵੀ ਜਦੋਂ ਤੈਨੂੰ ਅਸੀਂ ਕਿੰਨੇ ਤਰੀਕੇ ਨਾਲ ਘਰੇ ਜਾ ਕੇ ਜਦੋਂ ਤੇਰੇ ਘਰ ਦੇ ਮੋਢੇ ਸੀਗੇ ਮਾਰਦਾ ਇਹਨਾਂ ਦੇ ਘਰੇ ਪਹੁੰਚੇ ਸੀ ਇਹਨਾਂ ਦੇ ਘਰ ਦੇ ਬੋਲਦੇ ਸੀ ਅਸੀਂ ਨਹੀਂ ਕਹਿੰਦੇ ਗੌਲ ਦੇ ਜਿਹੜੀਆਂ ਚੀਜ਼ ਮਾਰਗਾ ਮੁੱਢਕਾ ਜੀਤਾਂ ਨੂੰ ਸਜ਼ਾ ਕਰਾਵਾਂਗੇ ਮੈਡਮ ਇਹ ਤਾਂ ਇੱਕ ਵਾਰੀ ਮੈਨੂੰ ਸਜ਼ਾ ਹੁੰਦੀ ਤਾਂ ਮੈਨੂੰ ਨਹੀਂ ਤਿੰਨ ਚਾਰ ਕਰੋੜ ਦਾ ਘਾਟਾ ਪੈ ਜਾਵੇ ਮੈਡਮ ਮੈਨੂੰ ਤੇ 15 ਲੱਖ ਰੁਪਏ ਲੋਇਦਾ ਤੇ ਡੇਂਜਾ ਮੇਰਾ ਕੱਲ ਸੁਣੇ ਇੱਕ ਪ੍ਰੋਗਰਾਮ ਮੇਰਾ ਕੈਨਸਲ ਹੋ ਗਿਆ ਸੀ ਮੇਰੀ ਕੱਲ ਮੈਨੂੰ ਮੈਨੂੰ ਰਾਤ ਆਇਆ 15 ਲੱਖ ਮੈਂ ਕੱਲੇ ਨੇ 50 ਲੱਖ ਰੁਪਏ ਲਾ ਕੇ ਸਰਪੰਚੀ ਜਿੱਤੀ ਆ ਮੇਰੀ ਪਿੰਡ ਦੇ ਸਾਰੇ ਗੱਲ ਸੁਣਦੇ ਮੈਂ ਸਾਥ ਦੇ ਵਿੱਚ ਖੜਕੇ ਕੋਈ ਗੱਲ ਕਹਿ ਦੇਣਾ ਮੇਰੀ ਗੱਲ ਸਵੀਕਾਰ ਕਰਦੇ ਆ ਉਹ ਇਸ ਬੰਦੇ ਨੇ ਮੇਰੀ ਗੱਲ ਅੱਖਾਂ ਜੀ ਰੋਦੀ ਕਿਉਂ ਰੋਦੀ ਕਿਦਾਂ ਬਣਾ ਬਿਠਾਉਂਦੇ ਇਸ ਕਲਾਕਾਰ ਇਹ ਐਂ ਟੋੜ ਕੀ ਕੋਟ ਤਹੇਗੇ ਮੇਰੀ ਕੋਈ ਗੱਲ ਵੈਲਿਡ ਹੀ ਨਹੀਂ ਸਮਝੀ ਤੂੰ ਇਹ ਕੀ ਚੀਜ਼ ਆ ਮੈਡਮ ਮਾਤਾ ਜੀ ਇਹ ਸਿੱਧਾ ਸੋਡੇ ਪੈਰੀ ਪੈਨੇ ਆ ਹੁਣ ਦੇਖੋ ਹੁਣ ਅਸੀਂ ਇਨਾ ਸਤਿਕਾਰ ਕਰਦੇ ਆਂ ਜੀ ਹੁਣ ਹਾਰੇ ਪਿੰਡ ਦੇ ਵਿੱਚ ਇੱਕ ਜਾਂ ਦੋ ਸਰਪੰਚ ਹੁੰਦੇ ਨਾ ਬਾਈ ਤੂੰ ਵੀ ਸਰਪੰਚ ਦਾ ਸੋਡਾ ਪਿੰਡ ਕਿੱਡਾ ਵੱਡਾ ਹਨ ਤੂੰ ਜਿੱਦ ਤੂੰ ਮੈਨੂੰ ਭਜਾ ਕੇ ਲਿਆ ਕਿੰਨੇ ਲੋਕਾਂ ਨੇ ਤੁਹਾਨੂੰ ਮੇਰੀ ਬੇਇੱਜ਼ਤੀ ਕਰਦੀ ਤੇਰੇ ਸੋਚਿਆ ਬਾਈ ਤੂੰ ਤੂੰ ਤਾਂ ਇੱਕ ਮਿੰਟ ਤੇਰੀ ਤਾਂ ਸਾਡੇ ਪਿੰਡ ਦੇ ਕੋਈ ਤਾਂ ਬੰਦੇ 'ਚ ਬੇਇੱਜ਼ਤੀ ਹੋਈ ਆ ਤੇ ਤੂੰ ਸਾਡੇ ਪੂਰੇ ਪੰਜਾਬ ਦੇ ਵਿੱਚ ਆਲ ਇੰਡੀਆ ਦੇ ਵਿੱਚ ਬੇਇੱਜ਼ਤੀ ਕਰਦਾ ਇੱਕ ਮਿੰਟ ਵੀ ਨਹੀਂ ਸੁਣੋ ਤੁਸੀਂ ਦੇਖੋ ਪਹਿਲਾਂ ਤਾਂ ਕਿਆ ਵੀ ਅਸੀਂ ਸਰਪੰਚ ਕੁੱਟਣਾ ਮੱਲੂ ਗਾਣੇ ਦੀ ਵਿਚਰ ਕੱਲ ਨੂੰ ਤੁਸੀਂ ਕਹੋਗੇ ਵੀ ਅਸੀਂ ਡੀਸੀ ਕੁੱਟਣਾ ਫੇਰ ਤੁਸੀਂ ਕਹੋਗੇ ਪ੍ਰਧਾਨ ਮੰਤਰੀ ਕੁੱਟਣਾ ਜੀ ਬਿਲਕੁਲ ਜੀ ਇਹ ਇਹ ਬੇਇੱਜ਼ਤੀ ਆ ਤੁਸੀਂ ਕਿਸੇ ਸਤਿਕਾਰਯੋਗ ਸ਼ਬਦ ਦੀ ਬੇਇੱਜ਼ਤੀ ਨਹੀਂ ਕਰ ਸਕਦੇ ਕਾਨੂੰਨੀ ਤੌਰ ਤੇ ਵੀ ਨਹੀਂ ਕਰ ਸਕਦੇ ਤੁਹਾਡੇ ਤੋਂ ਗਲਤੀ ਹੋਈ ਆ ਨਹੀਂ ਮੈਂ ਤਾਂ ਜਿੰਨਾ ਦੇ ਪੈਰੀ ਪੈਨ ਨੂੰ ਤਿਆਰ ਆ ਪਰ ਆ ਬਾਈ ਇਹਨੇ ਨਾ ਮੇਰੀ ਠੂਈ ਚ ਹੱਡੀ ਹਲਾ ਦਿੱਤੀ ਇਹਨੇ ਤਾਂ ਬਾਈ ਇਹ ਕਰ ਨਹੀਂ ਅਸੀਂ ਨਹੀਂ ਹੱਥੋਂ ਪਾਈ ਨਹੀਂ ਕਰਨੀ ਚਾਹੀਦੀ ਸੀ ਉਹ ਤੁਸੀਂ ਗਲਤ ਹੋ ਉੱਥੇ ਹੱਥੋਂ ਪਾਈ ਨਹੀਂ ਕਰਨੀ ਚਲੋ ਮਾੜੀ ਆ ਰਹੀ ਆ ਮੇਰਾ ਗੱਲ ਸੁਣੋ ਮੈਡਮ ਦੁੱਕੀ ਦੇ ਬੰਦੇ ਆ ਗਵਾਂਢ ਚ ਉਹ ਡੇਲੀ ਗਾਣਾ ਨਾ ਲਾ ਕੇ ਸਾਨੂੰ ਟਾਰਚਰ ਕਰਦੇ ਆ ਸਰਪੰਚ ਕੁੱਟਣਾ ਸਰਪੰਚ ਕੁੱਟਣਾ ਇਹਨੂੰ ਕਿਹਾ ਸੀ ਸਾਡਾ ਗਾਣਾ ਡੀਟ ਕਰਦੇ ਆ ਆਪ ਦਾ ਜਿਹੜਾ ਗਾਇਬ ਆ ਤੂੰ ਨਾ ਤਕਲੇਸ਼ ਹੋਣਗੇ ਇਹ ਬੰਦਾ ਕਹਿੰਦਾ ਮੈਂ ਤਾਂ ਵੀ ਬਲਾਤੀ ਆਇਆ ਮਰਣਾ ਹੁਣ ਮੈਨੂੰ ਪਤਾ ਨਹੀਂ ਜੀ ਇਸ ਗੱਲ ਬਾਰੇ ਕੀ ਕਰਦਾ ਸਰਕਟ ਹੁੰਦੇ ਜੀ ਕਰੋੜਾਂ ਦਾ ਬਜਟ ਹੁੰਦਾ ਜੀ ਜੇ ਐ ਕੰਪਨੀਆਂ ਫੇਲ ਹੋ ਜਾਣੀਆਂ ਸਾਡੀਆਂ ਤਾਂ ਸਾਡੇ ਦਾ ਮਹੀਨੇ ਦਾ 2-2 ਕਰੋੜ ਦਾ ਨੁਕਸਾਨ ਹੋ ਜਾਗਾ ਬਾਈ ਜੇ ਤੇਰਾ ਜੇ ਤੇਰਾ ਮੂੰਹ ਹੀ ਕੁੱਟਾ ਤੇਰਾ ਹੱਥ ਤੂੰ ਗਾਲੇਂਗਾ ਇਸ ਮੂੰਹ ਨਾਲ ਫਿਰ ਜਦੋਂ ਤੁਸੀਂ ਗਾਣਾ ਲਿਖਿਆ ਤੁਸੀਂ ਗਾਣਾ ਗਾਇਆ ਤੋਂ ਤੋਂ ਤੁਸੀਂ ਕਿਸੇ ਨਾਲ ਡਿਸਕਸ ਨਹੀਂ ਕੀਤਾ ਇਹ ਇੱਕ ਮੁੱਦਾ ਬਣ ਸਕਦਾ ਇਹ ਇਹ ਮੁੱਦੇ ਨੇ ਤੁਹਾਡੇ ਨੇ ਪਤਾ ਨਹੀਂ ਪੰਜਾਬ ਦੇ ਕਿੰਨੇ ਕਿ ਮੁੱਦੇ ਰੋਲ ਤੇ ਤੁਹਾਨੂੰ ਉਦੋਂ ਉਦੋਂ ਨਹੀਂ ਕਿ ਤੁਸੀਂ ਜਾਣ ਕੇ ਕਰਦੇ ਹੋ ਨੀ ਆ ਵੀ ਸਮਾਜ 'ਚ ਚੀਜ਼ਾਂ ਫੈਲਣ जान ਕੇ ਨਿਜੀ ਕਰਦੇ ਹੁਣ ਮੈਨੂੰ ਜੀ ਪਤਾ ਸੀ ਪੰਜਾਬ ਦੇ ਸਾਰੇ ਪਿੰਡਾਂ ਵਾਲੇ ਸਰਪੰਚ ਇਕੱਠੇ ਹੋਏ ਕਿ ਮੇਰੇ ਮਗਰ ਪੈ ਜਾਣਗੇ ਨਾਲੇ ਜੀ ਇੱਕ ਤੁਲ ਮਾਦ ਦੀ ਜੀ ਇਹਨਾਂ ਨੇ ਪਤਾ ਕੀ ਕੀਤਾਗਾ ਚਾਰ ਪੰਜ ਕੋ ਫੇਸਬੁਕੀ ਵਿਦਵਾਨ ਇਕੱਠੇ ਕਰਕੇ ਨਾ ਉਹਨਾਂ ਤੋਂ ਵੀਡੀਓ ਪਵਾਉਣ ਲਾ ਵੀਡੀਓ ਪਵਾਉਣ ਲੱਗ ਜਾਣਗੇ ਆਖੇ ਤੁਹਾਨੂੰ ਹੋਰ ਮੁੱਦਾ ਨਹੀਂ ਹੁੰਦਾ ਕੋਈ ਤੁਹਾਨੂੰ ਇਸੇ ਮੁੱਦੇ ਤੇ ਗੱਲ ਕਰਨੀ ਆਉਦੀ ਆ ਮੈਂ ਕਹਿੰਦਾ ਉਹਨਾਂ ਨੂੰ ਬਾਈ ਤੁਸੀਂ ਉਹਨਾਂ ਮੁੱਦਿਆਂ ਤੇ ਬੋਲਿਆ ਕਰੋ ਅਸੀਂ ਤਾਂ ਆਪਦਾ ਇਹੀ ਮੁੱਦਾ ਰੱਖਾਂਗੇ ਕਿਉਂਕਿ ਪਿੰਡ ਸਰਪੰਚਾਂ ਵੱਲ ਤੇ ਕੰਮ ਹੋਰ ਹੀ ਬਥੇਰੇ ਆ ਤੁਹਾਡੇ ਉਹਨਾਂ ਦਾ ਵੀ ਮਾਦੀ ਮੰਗਲੀ ਸੀਗੀ ਤੁਹਾਡੀ ਤੁਹਾਡੀ ਗਲਤੀ ਹੈ ਤੁਸੀਂ ਚੁੱਪ ਰਹੋ ਤੁਸੀਂ ਕਿਵੇਂ ਚਾਹੁੰਦੇ ਹੋ ਜੀ ਕਿਵੇਂ ਮਾਤਾ ਜੀ ਤੁਸੀਂ ਵੀਰ ਜੀ ਕੀ ਚਾਹੁੰਦੇ ਆ ਮੈਂ ਮਾਤਾ ਜੀ ਦੀ ਗੱਲ ਸੁਣਾਂ ਜਦੋਂ ਐਤ ਕੀ ਹੜਾ ਆਇਆ ਨਾ ਜੀ ਜਿਹੜੇ ਮਤਲਬ ਸਾਨੂੰ ਨਾ ਜਨਸੀਆਰ ਕਹਿੰਦੇ ਆ ਉਹਦੇ ਵੀ ਸਾਡੇ ਟਰੈਕਟਰਾਂ ਦੇ ਪਿੱਛੇ ਜੀ ਕਰ ਦਿਓ ਤੇ ਉਦੋਂ ਮੈਂ ਤਿੰਨ ਚਾਰ ਨਾਮ ਲੈ ਦਿੰਦਾ ਹੁੰਦਾ ਵੀ ਉੱਥੋਂ ਇਹਨਾਂ ਨੇ ਮੇਰੇ ਤੋਂ ਪੈਸੇ ਲੈ ਕੇ ਤੇ ਮੈਂ ਟਰੈਕਟਰ ਦਾਣ ਦੇਣਿਆ ਤੇ ਉਹ ਮੈਂ ਐਤ ਕੀ ਤੁਹਾਡਾ ਨਾਮ ਲੈ ਦੂੰਗਾ ਤੇ ਮੈਨੂੰ ਨਾ ਇਹਨਾਂ ਤੋਂ ਵਿਚਾਲ ਮੈਨੂੰ ਆ ਦੇਖੋ ਜੀ ਹੁਣ ਹਰਿਆਣੇ ਤੋਂ ਰਾਜ ਨਹੀਂ ਜਾਂਦਾ ਜੀ ਮੈਨੂੰ ਪਤਾ ਮੈਡਮ ਸਾਡੇ ਕੌਣ ਨੇ ਇਹ ਲਾਇਕ ਦੇਣਾ ਮੈਨੂੰ ਤੁਹਾਡੇ ਕਿਸੇ ਇਰਦਾਰ ਦੀ ਜਰੂਰਤ ਨਹੀਂ ਤੁਹਾਡੀ ਕਿਸੇ ਮਸ਼ਹੂਰੀ ਦੀ ਜਰੂਰਤ ਨਹੀਂ ਨਹੀਂ ਮੈਡਮ ਮੈਂ ਤੁਹਾਡੀ ਗਲਤੀ ਤੁਹਾਡੀ ਗਲਤੀ ਇਹ ਤੁਸੀਂ ਮੰਨਦੇ ਆ 50 ਕਰੋੜ ਦਿੱਤਾ ਫਿਰ ਟਰੈਕਟਰ ਲਏ ਆ ਤੁਹਾਡੀ ਗਲਤੀ ਇਹ ਤੁਸੀਂ ਮੰਨਦੇ ਮੈਨੂੰ ਮੈਡਮ ਸਬੂਤ ਕਰਨ ਟਰੈਕਟਰ ਦਿੱਤਾ ਕਿਹਨੂੰ ਆ ਕਿਸੇ ਜ਼ਿਮੀਂਦਾਰ ਨੂੰ ਟਰੈਕਟਰ ਨਹੀਂ ਮਿਲਿਆ ਕਿਹਦਾ ਸਿੱਧੂ ਜੀ ਤੁਸੀਂ ਨਾ ਕਿਹਦਾ ਸੱਤੂ ਆ ਗਿਆ ਤੂੰ ਗੇਓ ਬਾਈ ਉਹ ਟਰੈਕਟਰ ਮੈਨ ਇਦਿੱਤੇ ਮੈਂ ਅੱਲਾ ਨਾਮ ਬਣਾਇਆ ਕੋਈ ਟਰੈਕਟਰ ਟੁੱਟ ਨਹੀਂ ਦਿੱਤੇ ਤੇ ਉਹ ਵੱਡਾ ਗੇਂਦਾ ਸਭ ਮੈਂ ਕੰਮ ਵਿੱਚ ਲੜਾਈ ਪਈ ਪਈ ਪਿੱਛੇ ਵੀ ਹਜੇ ਲੜਾਈ ਪਈ ਜਾਂਦੀ ਆ ਉਹਦੇ ਸਾਰੇ ਜੀਵਨਦਾਰ ਨੂੰ ਪੰਜਾਬ ਦੇ ਵਿੱਚ ਟਰੈਕਟਰ ਨਹੀਂ ਮਿਲਿਆ ਉਹ ਦੋ ਦੋ ਨਾਲੇ ਮੈਂ ਦੱਸ ਕੇ ਗਿਆ ਤੇ ਉਸ ਤੋਂ ਬਾਅਦ ਉਹਨਾਂ ਨੇ ਹਾਲ ਪੁੱਛਿਆ ਤਾਂ ਕਿ ਜਾ ਕੇ ਤੁਸੀਂ ਵੀ ਗਉਣ ਕੀ ਆ ਤੁਸੀਂ ਵੀਰ ਜੀ ਇਹਨਾਂ ਦੀ ਗਲਤੀ ਹੈ ਤੁਸੀਂ ਕੀ ਚਾਹੁੰਦੇ ਆ ਮੈਂ ਮੈਂ ਤਾਂ ਇਹ ਚਾਹਣਾ ਵੀ ਇਹ ਗੀਤ ਜਾ ਉਹਦਾ ਡਿਲੀਟ ਕਰੇ ਮੈਂ ਜਿੱਦੇ ਦਾ ਗੀਤ ਆ ਬਾਹਰ ਨਹੀਂ ਨਿਕਲ ਸਕਦਾ ਜਦੋਂ ਵੀ ਇਹਨਾਂ ਦੇ ਗਾਣੇ ਮੈਨੇ ਵਾਲ ਪਟਿਆ ਮੈਨੂੰ ਵੀ ਪਹਿਲੇ ਚਾਹੀਦੇ ਹੋ ਨਹੀਂ ਗੱਲ ਨਹੀਂ ਬਾਈ ਤੈਨੂੰ ਦਿੰਨੇ ਆ ਕਿੰਨੇ ਲੈਣੇ ਆ ਹੁਣ ਇਹਨਾਂ ਕਿਹਦਾ ਕੱਟ ਕੇ ਤੈਨੂੰ ਕੱਟ ਕੇ ਦਿੰਨੇ ਤੈਨੂੰ ਨਹੀਂ ਤੂੰ ਫਿਰ ਮੇਰੇ ਵਾਲ ਕਾਦੋ ਪੜਦੇ ਸੀ ਅੱਜਾ ਤੇਰਾ ਵਾਲਾ ਨਹੀਂ ਸਰ ਗਿਆ ਇਹ ਪੀਚ ਜੀ ਇਦਾਂ ਦੀਆਂ ਚੀਜ਼ਾਂ ਹੋਇਆ ਪੀਆਂ ਮੈਡਮ ਇਹਨਾਂ ਦਾ ਗਾਣਾ ਇੱਕ ਤਾਂ ਡੀਲ ਹੋਣਾ ਚਾਹੀਦਾ ਜੀ ਜਿਨ੍ਹਾਂ ਨੇ ਵੀ ਡੀਜੇ ਤੇ ਦਾ ਗਾਣਾ ਲਵਾਇਆ ਕਾਰਵਾਈ ਅਸੀਂ ਇਹਦੇ ਖਿਲਾਫ ਕਰਵਾਵਾਂਗੇ ਇਹ ਉਹਨਾਂ ਲੋਕਾਂ ਨੂੰ ਕਹੇ ਵੀ ਮੇਰਾ ਗਾਣਾ ਡੀਜੇ ਤੇ ਨਾਂ ਵਜੇ ਜੇ ਕਿਸੇ ਨੇ ਲਾਇਆ ਮੈਂ ਕਾਨੂੰਨੀ ਕਾਰਵਾਈ ਕਰਵਾਉਂਗਾ ਮੈਡਮ ਜਦੋਂ ਮੈਂ ਜੇ ਇਹ ਨੇ ਇਹਨਾਂ ਦਾ ਨਾਂ ਕਹੀ ਤਾਂ ਅਸੀਂ ਜਿੱਥੇ ਗਾਣਾ ਵੱਜੂਗਾ ਇਹਦੇ ਤੇ ਕਰਾਵਾਂਗੇ ਅਸੀਂ ਉਹਨਾਂ ਬੰਦਿਆਂ ਨੂੰ ਕੁਝ ਨਹੀਂ ਕਹਿੰਦੇ ਅਸੀਂ ਤਾਂ ਇਹਨੂੰ ਹੀ ਵੜਨਾ ਗਾਣਾ ਤੁਹਾਡਾ ਗਲਤ ਆ ਜੀ ਤੁਸੀਂ ਇਹਨਾਂ ਤੋਂ ਮਾਫੀ ਮੰਗੋ ਠੀਕ ਆ ਗਾਣਾ ਤੁਹਾਡਾ ਬਿਲਕੁਲ ਗਲਤ ਆ ਇਹ ਲੋਕ ਆ ਜਿਹੜੇ ਕਿਉਂਕਿ ਇਹ ਜ਼ਿਆਦਾ ਲੋਕਾਂ ਨੂੰ ਮੈਂਟਲੀ ਇਹ ਅਫਸਰਟ ਹੋਏ ਜਿੰਨੇ ਵੀ ਸਰਪੰਚ ਆ ਬਹੁਤ ਜ਼ਿਆਦਾ ਇਹਨਾਂ ਦੀ ਗਿਣਤੀ ਵੀ ਜ਼ਿਆਦਾ ਤੁਹਾਡੇ ਇੱਕ ਕੱਲਿਆਂ ਕਰਕੇ ਇਹਨਾਂ ਲੋਕਾਂ ਨਾਲ ਅਸੀਂ ਅਸੀਂ ਕੋਈ ਕਰ ਨਹੀਂ ਸਕਦੇ ਤਾਂ ਇਹਨਾਂ ਨੂੰ ਧੋਖਾ ਕਰੀਏ ਤੁਹਾਡੇ ਤੁਹਾਡੇ ਹੱਕ ਚ ਕਰੀਏ ਤੇ ਇਹਨਾਂ ਦੇ ਉਲਟ ਕਰੀਏ ਠੀਕ ਹੈ ਤੁਹਾਡਾ ਗਾਣਾ ਗਲਤ ਹੈ ਮੈਂ ਕਹੂੰਗੀ ਇੱਕ ਵਾਰੀ ਵੀ ਤੇ 100 ਵਾਰੀ ਵੀ ਮੈਡਮ ਮੈਂ ਨਾ ਤੁਹਾਡੇ ਕੱਲੇ ਲਈ ਇੰਨੇ ਲੋਕਾਂ ਨਾਲ ਵੈਰ ਪਾ ਲੀਏ ਮੈਡਮ ਤੁਸੀਂ ਪਿੰਡ ਦੇ ਮੁਖੀ ਆ ਬਾਈ ਕੋਈ ਕੰਮ ਹੁੰਦਾ ਪਾ ਸੀ 500 ਬੰਦੇ ਨੇ ਚੁਣਿਆ ਮੈਨੂੰ ਕਿੰਨੀਆਂ ਕਿੰਨੀਆਂ ਵੋਟਾਂ ਨੇ ਮੈਂ ਪੰਜ ਬੰਦਾ ਮੈਂ ਤਾਂ ਹੀ ਯਾਰ ਵੋਟਾਂ ਨਾ ਦਿੱਤੀ ਸਰਕਾਰ ਦੀ ਗੱਲ ਤਾਂ ਸੋਨੇ ਕਰੀ ਜੇ ਮਿਹਨਤ ਮਾਂ ਵੀ ਮੰਗ ਲੈ ਜਿੰਨਨ ਤੇ ਮੈਂ ਪੈਰੀਆਂ ਤੇ ਵੀ ਲਾ ਦੂੰਗਾ ਜੀ ਇਹਨਾਂ ਨੂੰ ਮੈਂ ਜਿੰਨੇ ਵੀ ਹੈਗੇ ਤੇ ਮੈਂ ਇਹ ਮੈਨੂੰ ਸਜਾਦਾ ਨਹੀਂ ਕਰਾਉਂਦੇ ਪਰ ਭਾਈ ਜੇ ਸ਼ਾਦੀਆਂ ਸ਼ਰਤਾਂ ਤੋਂ ਮੰਨ ਲੇਗਾ ਤਾਂ ਤੈਨੂੰ ਸਜਾ ਨਹੀਂ ਹੁੰਦੇ ਨਹੀਂ ਤਾਂ ਤੈਨੂੰ ਨਿਆਣਾ ਬੜੀ ਸਾਗੇ ਜੇ ਕੋਈ ਨਾ ਪ੍ਰੋਗਰਾਮ ਲੱਗੂਗਾ ਸੋ ਤੇ ਇੱਕ ਹੀ ਸਾਦੀ ਗਲਤੀ ਹੈ ਮੰਨ ਲੈਣਗੇ ਮੰਨ ਲੈਣੇ ਮੇਰੇ ਹੱਥ ਤੇ ਵੀਡੀਓ ਬਾਰਦੇ ਕਿੰਨੇ ਵਾਰੀ ਲੈਣੋ ਅਸੀਂ ਕੁਝ ਨਹੀਂ ਕਰਦੇ ਜੇ ਥੋੜੇ ਜਿੰਮੇਵਾਰ ਤੇ ਬਾਅਦ ਹੋਗਾ ਫਿਰ ਅਸੀਂ ਜੋ ਮੰਨਦੇ ਨਹੀਂ ਕੋਈ ਗੱਲ ਨਹੀਂ ਤੁਸੀਂ ਨਾ ਇਦਾਂ ਕਰਿਓ ਮਤਲਬ ਰੋਲਾ ਨਾ ਪਾਓ ਜੇ ਬਾਅਦ ਤੁਹਾਡਾ ਹਾਲ ਹੋ ਜੂਗਾ ਨਾ ਤੁਸੀਂ ਕਹਿੰਦਾ ਤੁਹਾਡਾ ਹੱਲ ਹੋ ਜੂਗਾ ਬਾਕੀਆਂ ਨੂੰ ਤੁਸੀਂ ਹਵਾ ਨਹੀਂ ਦੇਣੀ ਇਹਨਾਂ ਦਾ ਤੁਸੀਂ ਕੰਪਰੋਮਾਈਜ਼ ਕਰਨਾ ਇੱਕ ਤੁਸੀਂ ਇਹਨਾਂ ਦੇ ਹੱਥ ਚ ਜੀਲ ਲਾਉਣੀ ਹੈ ਸਾਡਾ ਕੰਪਰੋਮਾਈਜ਼ ਹੋਊਗਾ ਠੀਕ ਹੈ ਤਾਂ ਕਿ ਬਾਕੀ ਲੋਕਾਂ ਜਿਹੜੇ ਉਹ ਹਵਾ ਨਾ ਖਰਾਬ ਹੋਵੇ ਮੌਲ ਨਾ ਖਰਾਬ ਹੋਵੇ ਇਹ ਕਰ ਤੁਹਾਡਾ ਕੰਪਰੋਮਾਈਜ਼ ਹੁੰਦਾ ਇਹਨਾਂ ਦਾ ਵੀ ਫਾਇਦਾ ਤੁਹਾਡਾ ਵੀ ਫਾਇਦਾ ਠੀਕ ਹੈ ਤੁਹਾਡਾ ਵੀ ਸਤਿਕਾਰ ਬਣਿਆ ਰਹੂਗਾ ਤੇ ਇਹਨਾਂ ਦਾ ਵੀ ਸਤਿਕਾਰ ਬਣਿਆ ਰਹੂਗਾ ਅੱਗੇ ਤੋਂ ਜਿਹੜਾ ਹੈਗਾ ਮਤਲਬ ਸਾਰਿਆਂ ਨੂੰ ਕੰਨ ਹੋ ਜਾਣਗੇ ਸਾਰੇ ਸੋਚ ਕੇ ਚੱਲਣਗੇ ਹੈਨਾ ਜੇ ਤੁਹਾਡੀਆਂ ਸਾਰੀਆਂ ਸ਼ਰਤਾਂ ਮੰਨਦੇ ਆ ਤਾਂ ਤੁਹਾਨੂੰ ਵੀ ਜਿਵੇਂ ਆਪਣੇ ਸੱਜਤਰ ਦੇ ਸਤਿਕਾਰ ਚ ਵੀ ਇਹਨਾਂ ਦੀ ਗੱਲ ਹੈ ਜਿਹੜੀ ਮੰਨਣੀ ਚਾਹੀਦੀ ਹੈ ਮੈਡਮ ਸਾਡਾ ਕਿਹੜਾ ਕੋਈ ਇਹਦਾ ਨਿੱਜੀ ਮਾਮਲਾ ਜੀ ਮੈਡਮ ਜੀ ਜਦੋਂ ਮੈਂ ਗਲੀ ਵਿੱਚ ਦੀ ਲਾਂਦਾਂ ਉਦੋਂ ਹੀ ਨਿਕਲੇ ਨਿਕਲੇ ਜਵਾਨ ਉਹ ਸਰਪੰਚ ਆ ਗਿਆ ਓਏ ਉਦੋਂ ਹੀ ਗੀਤ ਲਾ ਲੈਂਦੇ ਆ ਨਾ ਸਰਪੰਚ ਚ ਕੁੱਟਣਾ ਸਰਪੰਚ ਚ ਕੁੱਟਣਾ ਯਾਰ ਐਵੇਂ ਕਰੇ ਕੁੱਟਣਾ ਸਰਪੰਚ ਭਾਈ ਮੈਂ ਮਾਫੀ ਵਾਲੀ ਵੀਡੀਓ ਪਾ ਦੂੰਗਾ ਹੁਣ ਤਾਂ ਠੀਕ ਆ ਹੁਣ ਮੈਡਮ ਇਹ ਤਾਂ ਕਿਸੇ ਗੱਲ ਤੇ ਨਹੀਂ ਆਉਂਦੇ ਜੀ ਮੈਨੂੰ ਨਾ ਮੈਡਮ ਜੀ ਅਸੀਂ ਸਜ਼ਾ ਦਿਵਾ ਕੇ ਜਿਵੇਂ ਕੰਮ ਮਾਰ ਕੇ ਟੰਗਦੇ ਹੁੰਦੇ ਆ ਇਹਨੂੰ ਸਜ਼ਾ ਦਿਵਾ ਕੇ ਛੱਡ ਲਈ ਅਸੀਂ ਸਾਨੂੰ ਤਾਂ ਮੱਖਾਂ ਮੌਕਾ ਮਿਲਿਆ ਨਾਲੇ ਹੋਗਰਾ ਦੇ ਵੀ ਕੰਨ ਹੋ ਜਾਣਗੇ ਜੀ ਅਗਰ ਦੂਜੇ ਦੇਤਾਂ ਨੂੰ ਉਸ ਮੇਰੇ ਦੀ ਦੇਣੀ ਹੈ ਸਿਆਣੇ ਕਰਨਾ ਵੀ ਇੱਥੇ ਮਾਰੇ ਇੱਕ ਛੱਤ ਨਹੀਂ ਬੋਲ ਕੇ ਗਾਣੇ ਗਾਉਣੇ ਸਹੀ ਸਹੀ ਗਾਣੇ ਗਾਓ ਕਿਹੜੇ ਲੋਕ ਕਮੈਂਟ ਕਰ ਰਹੇ ਨੇ ਇਹਨਾਂ ਤੇ ਛਿਟਕਾਰਾ ਕਰਾ ਦਿਓ ਜੀ ਜਿਵੇਂ ਤੁਸੀਂ ਫੈਸਲਾ ਕਰ ਦੋਗੇ ਤੁਸੀਂ ਸਾਡੇ ਕੋਲ ਆਏ ਆਂ ਜੀ ਸਾਰੇ ਸਤਿਕਾਰ ਲਓਗਾ ਅਸੀਂ ਤਾਂ ਤੁਹਾਡਾ ਸਤਿਕਾਰ ਕਰਦੇ ਆਂ ਪਰ ਇਹ ਤਾਂ ਹੈਡਿੰਗ ਆ ਵੀ ਹਨਾ ਲੱਸੀ ਤੇ ਲੜਾਈ ਨੂੰ ਜਿੰਨਾ ਮਰਜ਼ੀ ਵਧਾਈਓ ਕਿਤੇ ਨਾ ਤੁਹਾਨੂੰ ਖੜਨਾ ਹੀ ਪੈਣਾ ਹਨਾ ਜੀ ਬੇਪਰ ਸਾਡੇ ਕੋਲ ਆਏ ਆਂ ਜੀ ਇਹ ਵੀ ਤੁਹਾਡਾ ਹੀ ਬੱਚਾ ਇਹ ਵੀ ਆਪਣੇ ਪੰਜਾਬ ਦਾ ਹੀ ਮੁੰਡਾ ਹੈ ਮੈਂ ਹੱਥ ਜੋੜਦਾ ਜੀ ਗਲਤੀ ਕਿਸੇ ਤੋਂ ਵੀ ਹੋ ਸਕਦੀ ਆ ਆਇਂ ਤਾਂ ਹੈ ਨਹੀਂ ਹਨਾ ਵੀ ਗਲਤੀ ਨਹੀਂ ਹੋ ਸਕਦੀ ਗਲਤੀ ਕਿਸੇ ਇਨਸਾਨ ਤੋਂ ਵੀ ਹੋ ਸਕਦੀ ਆ ਇੱਕ ਵਾਰੀ ਤੁਸੀਂ ਕੰਪਰੋਮਾਈਜ਼ ਕਰੋ ਅੱਗੇ ਤੋਂ ਇਹ ਸੋਚ ਕੇ ਚੱਲਾਂਗੇ ਜੇ ਕੋਈ ਐਦਾਂ ਦਾ ਹੁੰਦਾ ਤਾਂ ਇਹ ਸਜ਼ਾ ਦੇ ਹੱਕਦਾਰ। ਇਹ ਤੈਨੂੰ ਕਹ ਦੋ ਜੀ ਨਾਲ ਇਹ ਕਿਸੇ ਤੋਂ ਹੋਰਾਂ ਤੋਂ ਵੀਡੀਓ ਕਿਨਾਂ ਪਵਾਵੇ। ਇਹਦੇ ਹੈਗੇ ਆ ਜਾ ਕੇ ਇਹ ਮੁੜ ਕੇ ਲੋਕਾਂ ਤੋਂ ਵੀਡੀਓ ਪਵਾ ਦੇਣਾ ਕਹਿੰਦਾ। ਨਹੀਂ ਸੁਪਨ ਸਾਹਿਬ ਨਹੀਂ ਕਰਦੇ ਆ ਪੈਸੇ ਦੇ ਕੁਸ। ਮੈਂ ਤੁਹਾਡੇ ਤੋਂ ਮਾਫੀ ਮੰਗ ਲੂੰਗਾ ਪਰ ਬਾਅਦ ਚ ਨਾ ਬਾਹਰ ਜਾ ਕੇ ਤੁਸੀਂ ਮੇਰੀ ਜਾਂ ਇੱਥੇ ਹੀ ਮੈਨੂੰ ਸਾਰੇ ਸਾਰੇ ਸਮਾਜ ਤੋਂ ਮਾਫੀ ਮੰਗਣੀ ਪਊਗੀ ਤੈਨੂੰ ਸਾਰਿਆਂ ਦੇ ਸਾਹਮਣੇ ਮਾਫੀ ਮੰਗੇ ਇੱਥੇ। ਹਾਂ ਉਹ ਮੰਗ ਲੈ। ਜਲਦ ਤੱਕ ਮਾਫੀ ਮੰਗਣੀ ਪਊਗੀ ਤੈਨੂੰ। ਹਾਂ। सरपंच ਜੀ ਮੈਨੂੰ ਮਾਫ਼ ਕਰ ਦਿਓ ਜੀ ਮਾਦਾ ਜੀ ਮੈਨੂੰ ਮਾਫ਼ ਕਰ ਸਰਪੰਚ ਸਾਹਿਬ ਮਾਫ਼ ਕਰ ਦਿਓ ਅੱਗੇ ਤੋਂ ਨਹੀਂ ਕਰਨਾ ਇਹੋ ਜਿਹਾ ਕੰਮ ਅੱਜ ਤਾਂ ਤੈਨੂੰ ਦੁੱਤਾ ਕਰਵਾ ਬੱਚਾ ਤੂੰ ਸਾਡਾ ਛੋਟਾ ਤਾਂ ਕਰਕੇ ਤੈਨੂੰ ਅਸੀਂ ਕੁਝ ਨਹੀਂ ਕਿਹਾ ਹੁਣ ਜਿੰਨੀ ਹੋ ਗਈ ਬਹੁਤ ਹੋ ਗਈ ਤੇਰੇ ਲਈ ਇੰਨਾ ਤਾਂ ਬਣਦਾ ਸੀ ਆ ਤੇ ਸਰਪੰਚ ਸਾਹਿਬ ਮੇਰੇ ਮੜੇ ਇੱਕ ਮੇਰੇ ਆਖਿਰ ਬੋਲ ਦਿਓ ਵੇਖੋ ਵੀਡੀਓ ਬਣਾਵਾ ਦਿਓ ਜੀ ਅੱਗੇ ਤੋਂ ਤੁਸੀਂ ਹੁਣ ਧਿਆਨ ਰੱਖਿਓ ਠੀਕ ਹੈ ਜੀ ਮੈਡਮ ਜੀ ਮੇਰੀ ਇੱਕ ਬੇਨਤੀ ਹੋਰ ਹੈ ਜੀ ਮੈਂ ਇਹਨਾਂ ਦੀ ਮਿਹਨਤ ਕਰਦਾ ਜੀ ਵੀ ਇਹ ਮੇਰੇ ਹੱਕ ਚ ਇੱਕ ਹੋਰੀਆਂ ਕਹਿ ਦਨ ਮੇਰੇ ਨਾਲ 2-3 ਕਰੋੜ ਰੁਪਇਆ ਹਰ ਮਹੀਨੇ ਉਹ ਖਾਤਮੋ ਗਈ ਮੇਰਾ ਪੱਠਾ ਬਹਿ ਗਿਆ ਕਹਿੰਦੇ ਖਾੜੇ ਲੱਗਣੇ ਬੰਦ ਹੋ ਗਏ ਭਾਈ ਹਲ ਤੋਂ ਸਾਡੇ ਪੰਜਾਬ ਦੇ ਹੀ ਬੱਚਾ ਸਾਡੇ ਬੱਚਾ ਕੋਈ ਨਹੀਂ ਆਪਰੇ ਲੈਣਗੇ ਅੱਗੇ ਤੋਂ ਚਾਰ ਰੱਖੀ ਮਾਤਾ ਜੀ ਇਹ ਸਾਰਿਆਂ ਨੂੰ ਕਹਿੰਨੇ ਆ ਕੋਈ ਗੱਲ ਨਹੀਂ ਸਰਪੰਚ ਸਾਹਿਬ ਬੋਲਿਓ ਜੀ ਹੁਣ ਵੀ ਸਾਰਾ ਪੰਜਾਬ ਮੇਰੇ ਤੋਂ ਖਾੜੇ ਲਵਾਣੀ ਸ਼ੁਰੂ ਕਰ ਦੇ ਜੀ ਮਾਤਾ ਬੋਲੀ ਉਹਨੇ ਕੋਲ ਸਾਡਾ ਤਾਂ ਕੋਤੀ ਆ ਬੋਲ ਜੀ ਹਾਂਜੀ ਮਤਰਾ ਗੇਂਦਾ ਸਿੱਧੂ ਉਨਾ ਸਾਡਾ ਸਮਝੌਤਾ ਹੋ ਗਿਆ ਤੇ ਗੇਂਦੇ ਸਿੱਧੂ ਦੇ ਹੁਣ ਗੀਤ ਸੁਣਿਆ ਕਰੋ ਇਹ ਕਹਣਾ ਚਲ ਮੇਥੋਂ ਗਲਤੀ ਹੋ ਗਈ ਸਾਰੇ ਸਰਪੰਚਾਂ ਤੋਂ ਇਹਨੇ ਮਾਫੀ ਮੰਗ ਲਈ ਹੈ ਨਾ ਸਾਰੇ ਪੰਜਾਬ ਤੋਂ ਇਹਦੇ ਨਾਲ ਹੁਣ ਕੋਈ ਬਹਿਸ ਗਲਤ ਨਹੀਂ ਹੈਗਾ ਆਪਣੇ ਪੰਜਾਬ ਦਾ ਹੀ ਬੱਚਾ ਇਹ ਇਹ ਅੱਗੇ ਤੋਂ ਜੇ ਇਹੋ ਜੀ ਗਲਤੀ ਫੇਰ ਕਰੂਗਾ ਆਪਾਂ ਫੇਰ ਇਹਦੇ ਖਿਲਾਫ ਆਈ ਭੁਗਤਾਂਗੇ ਪਰ ਇਹਨੂੰ ਵੇਖ ਲੋ ਜਦੋਂ ਦੋ ਧਿਆਨ ਰੱਖੇ ਨਾ ਗੱਲਾਂ ਹੁੰਦਾ ਹੋਵੇ ਜਿਹੜਾ ਯਾਰ ਗਾਣ ਕਿਸੇ ਸਰਪੰਚ ਤੇ ਉਲਟ ਬੋਲੇ ਬਸ ਆਹ ਵੇਖੋ ਉਲਟ ਵੀ ਨਾ ਬੋਲੇ ਇਹਨੂੰ ਅਸੀਂ ਮਾਫੀ ਤਾਂ ਮੰਗਾਤੀ ਆ ਇਹ ਇਹ ਵੀਡੀਓ ਬਹੁਤ ਤੋਂ ਵੱਧ ਸ਼ੇਅਰ ਕਰ ਦਿਓ ਕਿਉਂਕਿ ਇਹਦਾ ਪਤਾ ਲੱਗ ਜੇ ਵੀ ਗਿੰਦੇ ਸਿੱਧੂ ਨੇ ਮਾਫੀ ਮੰਗ ਲਈ ਆ ਫਿਰ ਆਪਾਂ ਇਹਦੀ ਚੰਗੀ ਵੀਡੀਓ ਬਣਾ ਕੇ ਵੀ ਪਾਵਾਂਗੇ ਭਾਈ ਇੱਕ ਬੰਦਾ ਕਲਾਕਾਰ ਫੇਰ ਤਿਆਰ ਹੋ ਗਿਆ ਆ ਦੇ ਸਹੀ ਰੂਲਾਂ ਤੇ ਆ ਗਿਆ ਸਹੀ ਰੂਲਾਂ ਤੇ ਆ ਗਿਆ ਧੰਨਵਾਦ